ਚੈਨਲਾਂ ਤੇ ਇਹੋ ਜਿਹੀ ਖਬਰ ਚੱਲੀ ਹੈ ਵੀ ਮੇਰੇ ਵੱਲੋਂ ਕੋਈ ਚਿੱਠੀ ਲਿਖੀ ਗਈ ਹੈ ਹਾਈ ਕਮਾਂਡ ਨੂੰ ਬਈ ਸਾਡੀ ਸੀਨੀਅਰ ਲੀਡਰਸ਼ਿਪ ਨੂੰ ਇੱਥੇ ਇਲੈਕਸ਼ਨ ਜਾਣ ਤੋਂ ਰੋਕਿਆ ਜਾਵੇ, ਇਹੋ ਜਿਹੀ ਕੋਈ ਗੱਲ ਨਹੀਂ ਹੈ ਔਰ ਇਹ ਬਿਲਕੁਲ ਬੇਬੁਨਿਆਦ ਖਬਰ ਹੈ।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਜਿਵੇਂ ਜਿਵੇਂ ਪੰਜਾਬ ਵਿੱਚ ਅੱਤ ਦੀ ਗਰਮੀ ਪੈ ਰਹੀ ਹੈ, ਟੈਂਪਰੇਚਰ ਲਗਾਤਾਰ ਪੰਤਾਲੀ ਡਿਗਰੀ ਤੋਂ ਉੱਪਰ ਰਹਿ ਰਿਹਾ ਹੈ, ਉਵੇਂ ਹੀ ਰਾਜਨੀਤੀ ਵਿੱਚ ਵੀ ਪਾਰਾ ਵਾਹਵਾ ਚੜ੍ਹਿਆ ਹੋਇਆ ਹੈ। ਲੁਧਿਆਣਾ ਵੈਸਟ ਬਾਈਪੋਲ ਤੇ ਪੰਜਾਬ ਦੀਆਂ ਚਾਰੇ ਪ੍ਰਮੁੱਖ ਪਾਰਟੀਆਂ ਗਰਮ ਤਲਖ ਬਿਆਨਬਾਜ਼ੀ ਕਰਕੇ ਮਾਹੌਲ ਗਰਮਾ ਰਹੀਆਂ ਹਨ। ਅੱਜ ਦੀ ਵੀਡੀਓ ਵਿੱਚ ਇਹ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਲੁਧਿਆਣਾ ਵੈਸਟ ਸੀਟ ਉੱਪਰ ਜ਼ਮੀਨੀ ਮਾਹੌਲ ਕੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਸਿਖਰਾਂ ਦੀ ਗਰਮੀ ਪੈਣ ਕਰਕੇ ਲੁਧਿਆਣਾ ਵੈਸਟ ਦੇ ਹਲਕੇ ਵਿੱਚ ਚੋਣ ਸਰਗਰਮੀਆਂ ਬੜੀਆਂ ਹੀ ਸੁਸਤ ਹਨ। ਸਵੇਰ ਦੇ ਗਿਆਰਾਂ ਵਜੇ ਵਜਦੇ ਸੜਕਾਂ ਸੁੰਨੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ ਅਤੇ ਸ਼ਾਮ ਚਾਰ ਵਜੇ ਤੱਕ ਲਗਭਗ ਇਹੋ ਜਿਹਾ ਹੀ ਮਾਹੌਲ ਰਹਿੰਦਾ ਹੈ। ਬੇਸ਼ੱਕ ਕੰਮਕਾਜੀ ਲੋਕਾਂ ਨੂੰ ਧੁੱਪੇ ਨਿਕਲਣਾ ਪੈਂਦਾ ਹੈ ਦੋਸਤੋ, ਪਰ ਜ਼ਿਆਦਾਤਰ ਲੋਕ ਬਾਹਰ ਨਿਕਲਣ ਤੋਂ ਗੁਰੇਜ਼ ਹੀ ਕਰਦੇ ਹਨ, ਰਾਜਨੀਤਿਕ ਪਾਰਟੀਆਂ ਵਾਲੇ ਵੀ। ਜੀ ਹਾਂ, ਰਾਜਨੀਤਿਕ ਪਾਰਟੀਆਂ ਵਾਲੇ ਲੀਡਰ ਵਰਕਰ ਇਹ ਵੀ ਸਵੇਰੇ ਸਵੇਰੇ ਥੋੜ੍ਹਾ ਘੱਟ ਅਤੇ ਸ਼ਾਮੀ ਬਹੁਤਾ, ਹਾਂਜੀ, ਪੰਜ ਵਜੇ ਤੋਂ ਬਾਅਦ ਹੀ ਚੋਣ ਪ੍ਰਚਾਰ ਕਰਨ ਲਈ ਨਿਕਲਦੇ ਹਨ। ਆਖਰ ਕਰੋੜਾਂ ਅਰਬਾਂ ਵਿੱਚ ਖੇਡਣ ਵਾਲੇ ਸਾਡੇ ਲੀਡਰ ਉਮੀਦਵਾਰ ਇੱਕ ਭਾਜਪਾ ਦੇ ਉਮੀਦਵਾਰ ਜੀਵਨ ਗੁਪਤਾ ਨੂੰ ਛੱਡ ਕੇ ਇਹ ਧੁੱਪਾਂ ਕਿਵੇਂ ਬਰਦਾਸ਼ਤ ਕਰ ਸਕਦੇ ਹਨ? ਦਿਨ ਰਾਤ ਏਸੀ ਵਿੱਚ ਰਹਿਣ ਵਾਲੇ ਲੁਧਿਆਣਾ ਵੈਸਟ ਦੇ ਕੈਂਡੀਡੇਟ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ, ਜੇਠ ਮਹੀਨੇ ਦੀਆਂ ਦੋਸਤੋ ਧੁੱਪਾਂ ਉਹਨਾਂ ਲਈ ਬਾਈਪੋਲ ਇੱਕ ਤਸੀਹੇ ਵਰਗਾ ਹੀ ਹੈ। ਘਰਾਂ ਦੇ ਕਮਰਿਆਂ ਵਿੱਚ ਵੀ, ਜਿਨ੍ਹਾਂ ਦੇ ਬਾਥਰੂਮਾਂ ਵਿੱਚ ਵੀ ਏਸੀ ਲੱਗੇ ਹੋਣ, ਉਹਨਾਂ ਨੂੰ ਚਾਲੀ ਪੰਤਾਲੀ ਡਿਗਰੀ ਦੇ ਟੈਂਪਰੇਚਰ ਵਿੱਚ ਚੋਣ ਪ੍ਰਚਾਰਨ ਲਈ ਨਿਕਲਣਾ ਪਵੇ ਤਾਂ ਦੋਸਤੋ ਇਹ ਸੱਚ ਹੀ ਕਿਸੇ ਤਸੀਹੇ ਵਰਗਾ ਹੁੰਦਾ ਹੈ। ਇਸੇ ਕਰਕੇ ਇਸ ਹਲਕੇ ਵਿੱਚ ਲੁਧਿਆਣਾ ਵੈਸਟ ਵਿੱਚ ਚੋਣ ਪ੍ਰਚਾਰ ਬਹੁਤ ਹੀ ਠੰਡਾ ਹੈ। ਛੋਟੀਆਂ-ਛੋਟੀਆਂ ਗੈਦਰਿੰਗ ਕਰਕੇ ਸ਼ਾਮਾਂ ਵੇਲੇ ਉਹ ਆਪਣੀ ਪਾਰਟੀ ਦੀ ਗੱਲ ਕਰ ਲੈਂਦੇ ਹਨ। ਬਾਕੀ ਜ਼ਿਆਦਾ ਜ਼ੋਰ ਉਮੀਦਵਾਰਾਂ ਦਾ ਸੋਸ਼ਲ ਮੀਡੀਆ ਦੇ ਉੱਪਰ ਹੀ ਲੱਗਿਆ ਹੋਇਆ ਹੈ। ਆਜੋ ਦੋ ਚਾਰ ਨਮੂਨੇ ਸੋਸ਼ਲ ਮੀਡੀਆ ਦੇ ਵੇਖਦੇ ਹਾਂ।
ਤੇ ਦਾਬ ਕਹਿੰਦੇ ਆ, ਕਹਿੰਦੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ।
ਆਮ ਆਦਮੀ ਕਲੀਨਿਕ ਖੁੱਲੇ ਆ ਨੌ ਸੌ ਦੇ ਕਰੀਬ। ਜਿੱਥੇ ਵੀ ਮੈਂ ਜਾਂਦਾ, ਲੋਕੀ ਹੋਰ ਕਹਿੰਦੇ।
ਅਕਾਲੀਆਂ ਦਾ ਜ਼ੋਰ ਦਿਸਦਾ, ਵੱਡੀ ਲੀਡ ਨਾਲ ਜਿੱਤ ਸਾਡੀ ਪੱਕੀ ਲੱਗਦੀ, ਜਿੰਦਾਬਾਦ ਆ ਅਕਾਲੀਆਂ ਦਾ ਜ਼ੋਰ ਦਿਸਦਾ, ਵੱਡੀ ਲੀਡ।
ਦੋਸਤੋ, ਇਹ ਸੋਸ਼ਲ ਮੀਡੀਆ ਤੇ ਹੀ ਆਪਣਾ ਪ੍ਰਚਾਰ ਕਰਨ ਦੇ ਉੱਪਰ ਜ਼ੋਰ ਦੇ ਰਹੇ ਹਨ, ਪਰ ਦੋਸਤੋ ਇਹ ਆਪਣਾ ਪ੍ਰਚਾਰ ਨਹੀਂ, ਦੂਜੇ ਦੀ ਨਿੰਦਿਆ ਹੈ। ਦੂਜੇ ਨੂੰ ਨਿੰਦ ਕੇ ਘਟੀਆ ਕਮਤਰ ਦਰਸਾ ਕੇ ਉਹ ਆਪਣੇ ਆਪ ਨੂੰ ਵੱਡਾ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਹਨ ਆਪਣੇ ਹਲਕੇ ਦੇ ਵੋਟਰਾਂ ਵਿੱਚ। ਦੋਸਤੋ, ਇਹੋ ਕੁਝ ਹੋ ਰਿਹਾ ਹੈ ਇਸ ਵੇਲੇ ਲੁਧਿਆਣਾ ਵਿੱਚ ਚੋਣ ਪ੍ਰਚਾਰ ਦੇ ਨਾਂ ਹੇਠ।
ਆਪਣਾ ਪ੍ਰਚਾਰ ਨਾਮ ਮਾਤਰ ਅਤੇ ਦੂਸ਼ਣਬਾਜ਼ੀ ਰੱਜ ਕੇ ਕੀਤੀ ਜਾ ਰਹੀ ਹੈ। ਦੋਸਤੋ, ਪਿਛਲੇ ਕੁਝ ਦਿਨਾਂ ਵਿੱਚ ਲੁਧਿਆਣਾ ਵੈਸਟ ਦੇ ਕੁਝ ਵੋਟਰਾਂ ਨਾਲ ਮਿਲਣ ਦਾ ਮੌਕਾ ਮਿਲਿਆ। ਉਹਨਾਂ ਦਾ ਰੁਝਾਨ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਕੋਈ ਖੁੱਲ੍ਹ ਕੇ ਬੋਲਣਾ ਹੀ ਨਹੀਂ ਚਾਹੁੰਦਾ ਸੀ। ਦੋਸਤੋ, ਜਿਹੜੇ ਖੁੱਲ੍ਹ ਕੇ ਬੋਲਣ ਦੀ ਇੱਛਾ ਰੱਖਦੇ ਸਨ, ਉਹ ਕਿਸੇ ਨਾ ਕਿਸੇ ਪਾਰਟੀ ਦੇ ਪੱਕੇ ਵੋਟਰ ਸਮਰਥਕ ਸਨ। ਕਿਸੇ ਪਾਰਟੀ ਨੂੰ ਸਪੋਰਟ ਕਰਨਾ ਇਸ ਵੀਡੀਓ ਦਾ ਮਕਸਦ ਨਹੀਂ ਹੈ, ਸੋ ਉਹਨਾਂ ਦੇ ਨਾਲ ਹੋਈ ਗੱਲਬਾਤ ਉਹ ਨਹੀਂ ਵਿਖਾਵਾਂਗੇ। ਕੁੱਲ ਮਿਲਾ ਕੇ ਦੋਸਤੋ, ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਲੁਧਿਆਣਾ ਵੈਸਟ ਸੀਟ ਉੱਪਰ ਸਭ ਤੋਂ ਵੱਧ ਸਰਗਰਮ ਵਰਕਰ ਹਨ ਇਸ ਵੇਲੇ ਕਾਂਗਰਸ ਪਾਰਟੀ ਦੇ। ਉਹਨਾਂ ਨਾਲ ਗੱਲ ਕਰਨ ਵੇਲੇ ਉਹਨਾਂ ਦਾ ਅਗਰੈਸ਼ਨ ਵੇਖਣ ਵਾਲਾ ਹੁੰਦਾ ਹੈ। ਉਹਨਾਂ ਨੂੰ ਭਾਰਤ ਭੂਸ਼ਣ ਆਸ਼ੂ ਦੇ ਭ੍ਰਿਸ਼ਟਾਚਾਰ ਦੇ ਲੱਗੇ ਦੋਸ਼ਾਂ ਨਾਲ ਕੋਈ ਮਤਲਬ ਹੀ ਨਹੀਂ ਹੈ। ਉਹ ਤਾਂ ਤਲਖੀ ਨਾਲ ਇਸ ਦਾ ਜਵਾਬ ਦਿੰਦੇ ਹਨ ਕਿ ਇੱਥੇ ਭ੍ਰਸ਼ਟ ਕੌਣ ਨਹੀਂ ਹੈ। ਜੇ ਆਮ ਆਦਮੀ ਪਾਰਟੀ, ਅਕਾਲੀ ਦਲ ਜਾਂ ਬੀਜੇਪੀ ਦੇ ਲੀਡਰਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਜਵਾਬ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੇ ਕੇਜਰੀਵਾਲ, ਮਨੀਸ਼ ਸਿਸੋਦੀਆ, ਉਹਨਾਂ ਨੂੰ ਤਾਂ ਅਦਾਲਤਾਂ ਨੇ ਪੰਜ ਪੰਜ ਛੇ ਛੇ ਮਹੀਨੇ, ਇੱਥੋਂ ਤੱਕ ਕਿ ਇੱਕ ਨੂੰ ਇੱਕ ਸਾਲ ਤੱਕ ਜੇਲ੍ਹ ਵਿੱਚ ਰੱਖਿਆ, ਉਸ ਨੂੰ ਜ਼ਮਾਨਤ ਤੱਕ ਨਾ ਦਿੱਤੀ। ਤਾਂ ਇਹ ਆਮ ਆਦਮੀ ਪਾਰਟੀ ਵਾਲੇ ਕੌਣ ਹੁੰਦੇ ਹਨ ਜੋ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੂੰ ਭ੍ਰਸ਼ਟ ਦੱਸਦੇ ਹਨ? ਦੋਸਤੋ, ਭਾਰਤ ਭੂਸ਼ਣ ਆਸ਼ੂ ਨੂੰ ਭ੍ਰਸ਼ਟਾਚਾਰ ਕਹਿਣ ਦੇ ਉੱਪਰ ਉਹਨਾਂ ਨੂੰ ਬਹੁਤ ਹੀ ਬੁਰਾ ਲੱਗਦਾ ਹੈ। ਦੋਸਤੋ, ਕਾਂਗਰਸ ਦੇ ਸਪੋਰਟਰ ਵਰਕਰ ਅਕਾਲੀਆਂ ਨੂੰ ਉਹ ਬਾਦਲ ਭ੍ਰਸ਼ਟ ਹੈ ਇਹ ਕਹਿ ਕੇ ਭੰਡ ਲੈਂਦੇ ਹਨ। ਉਹ ਬੀਜੇਪੀ ਦੇ ਜੀਵਨ ਗੁਪਤਾ, ਉਹਨਾਂ ਦੇ ਪੱਲੇ ਕੀ ਹੈ, ਉਹਨਾਂ ਦੀ ਆਰਥਿਕ ਬਾਰੇ ਉਹਨਾਂ ਨੂੰ ਲਗਭਗ ਇੱਕ ਤਰ੍ਹਾਂ ਤੰਜ ਕਰਦੇ ਹੋਏ ਉਹਨਾਂ ਨੂੰ ਮਜ਼ਾਕ ਦਾ, ਤਰਸ ਦਾ ਪਾਤਰ ਮੰਨਦੇ ਹਨ। ਦੋਸਤੋ, ਕਈਆਂ ਨੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਦਾ ਖੁੱਲ੍ਹ ਕੇ ਸਮਰਥਨ ਕੀਤਾ। ਉਹਨਾਂ ਦੇ ਮੁਤਾਬਕ ਦੋ ਨੰਬਰ ਦੇ ਕੰਮਾਂ ਲਈ ਪੁਲਿਸ ਪ੍ਰਸ਼ਾਸਨ ਤੇ ਦਬਕਾ ਆਸ਼ੂ ਦੇ ਸਿਰ ਤੇ ਹੀ ਮਾਰਿਆ ਜਾ ਸਕਦਾ ਹੈ।
ਜੋ ਜੇ ਇੱਕ ਵਜੇ ਕਿਹਾ ਸੀ ਤੇ ਉੱਤੇ ਉਹਨਾਂ ਨਾਲ ਆ ਕੇ ਕਰੋ। ਆਹ ਫੰਕਸ਼ਨ ਦੁਬਾਰਾ ਰਿਪੀਟ ਹੋਣ ਲੱਗ ਗਿਆ।
उसकी क्लास क्या है, उसका गुस्सा बताएगा, इसलिए कि उसको उसके सारे मास्क, सारी नकाबें गिर चुकी है।
ਹੁਣ ਹੁਣ ਨਹੀਂ, ਹੁਣ ਨਹੀਂ ਆਉਣਾ, ਜਾਓ ਪਲੀਜ਼।
ਆਮ ਆਦਮੀ ਪਾਰਟੀ ਦੇ ਇੱਥੋਂ ਕੈਂਡੀਡੇਟ ਸੰਜੀਵ ਅਰੋੜਾ, ਉਹ ਕਰੋੜਪਤੀ ਨਹੀਂ ਅਰਬਪਤੀ ਹਨ। ਕਦੇ ਦਿੱਲੀ ਅਤੇ ਕਦੇ ਜਲੰਧਰ, ਵੋਟਾਂ ਤੋਂ ਬਾਅਦ ਉਹ ਕਿੱਥੇ ਲੱਭਣਗੇ? ਬਾਕੀ ਉਹਨਾਂ ਨਾਲ ਇੰਨੇ ਵੱਡੇ ਆਮਦੀ ਨਾਲ ਰਾਬਤਾ ਕਾਇਮ ਕਰਨਾ ਬੜਾ ਹੀ ਔਖਾ ਹੈ, ਕਿਉਂਕਿ ਏਡੇ ਵੱਡੇ ਅਰਬਪਤੀ ਤੱਕ ਪਹੁੰਚ ਹਰੇਕ ਦੀ ਹੋ ਹੀ ਨਹੀਂ ਸਕਦੀ, ਉਹਨਾਂ ਦਾ ਆਪਣਾ ਤਰਕ ਹੈ। ਦੋਸਤੋ, ਆਮ ਲੋਕਾਂ ਵਿੱਚ ਇਹ ਹਵਾ ਬਣਾਈ ਜਾ ਰਹੀ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੇਲੇ ਕਾਂਗਰਸ ਆ ਰਹੀ ਹੈ, ਸੋ ਕਾਂਗਰਸ ਦੀ ਹੀ ਸਪੋਰਟ ਕੀਤੀ ਜਾਵੇ। ਅਕਾਲੀ ਇਸ ਵੇਲੇ ਖਤਮ ਹਨ ਲਗਭਗ ਪੰਜਾਬ ਵਿੱਚ ਅਤੇ ਭਾਜਪਾ ਭਾਜਪਾ ਪੰਜਾਬ ਵਿੱਚ ਹੈ ਹੀ ਨਹੀਂ। ਇਸ ਤੋਂ ਇਲਾਵਾ ਦੋਸਤੋ, ਆਮ ਆਦਮੀ ਪਾਰਟੀ ਤੋਂ ਲੋਕ ਹੁਣ ਦੁਖੀ ਹੋ ਚੁੱਕੇ ਹਨ। ਇੰਜ ਉਹਨਾਂ ਦਾ ਕਾਂਗਰਸ ਸਮਰਥਕਾਂ ਦਾ ਮੰਨਣਾ ਹੈ ਕਿ ਪੰਜਾਬ 'ਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੇਲੇ ਕਾਂਗਰਸ ਪਾਰਟੀ ਹੀ ਸੱਤਾ ਵਿੱਚ ਆਵੇਗੀ। ਇਸੇ ਕਰਕੇ ਉਹਨਾਂ ਦਾ ਮੰਨਣਾ ਹੈ ਕਿ ਇਸ ਵਾਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਹੀ ਵੋਟ ਪਾ ਕੇ ਜਿਤਾਇਆ ਜਾਵੇ। ਇਸੇ ਕਰਕੇ ਉਹ ਭਾਰਤ ਭੂਸ਼ਣ ਆਸ਼ੂ ਦੀ ਕਾਂਗਰਸ ਦੀ ਖੁੱਲ੍ਹ ਕੇ ਸਪੋਰਟ ਕਰ ਰਹੇ ਹਨ। ਦੋਸਤੋ, ਜੇ ਆਸ਼ੂ ਜਿੱਤਦਾ ਹੈ ਤਾਂ ਦੋ ਹਜ਼ਾਰ ਸਤਾਈ ਦੇ ਵੇਲੇ ਉਹ ਫੇਰ ਜਿੱਤ ਕੇ ਕਾਂਗਰਸ ਦੇ ਸਰਕਾਰ ਵਿੱਚ ਉਹਨਾਂ ਦੀ ਵਜ਼ਾਰਤ ਵਿੱਚ ਹੰਡਰਡ ਪਰਸੈਂਟ ਪੱਕਾ ਵਜ਼ੀਰ ਬਣੇਗਾ, ਇੱਕ ਪਾਵਰਫੁਲ ਮਿਨਿਸਟਰ। ਫੇਰ ਜੋ ਕੰਮ ਹੁੰਦੇ ਹਨ, ਜੋ ਕੰਮ ਚਾਹੀਦੇ ਹਨ, ਇਹ ਸਪੋਰਟਰ ਉਹਨਾਂ ਦਾ ਮੰਨਣਾ ਹੈ ਕਿ ਅਸੀਂ ਉਹਨਾਂ ਕੋਲੋਂ ਕਰਵਾ ਲਵਾਂਗੇ। ਉਹਨਾਂ ਦੀ ਸਰਕਾਰੀ ਦਰਬਾਰੇ ਪੂਰੀ ਚੱਲੇਗੀ, ਵੈਧ ਅਤੇ ਅਵੈਧ ਦੋਵੇਂ ਤਰ੍ਹਾਂ ਦੇ ਕੰਮ ਉਹ ਉਹਨਾਂ ਕੋਲੋਂ ਕਰਵਾ ਸਕਣਗੇ।
ਦੋਸਤੋ, ਇਹ ਹਾਲੇ ਤੱਕ ਲੁਧਿਆਣਾ ਵੈਸਟ ਤੇ ਕਾਂਗਰਸ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਉਹ ਬਾਕੀ ਉਮੀਦਵਾਰਾਂ ਤੋਂ ਕਾਫੀ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਹਨ। ਆਮ ਲੋਕਾਂ ਨਾਲ ਗੱਲਬਾਤ ਕਰਕੇ ਇਹੋ ਹੀ ਪਤਾ ਲੱਗਾ ਹੈ। ਪਰ ਦੋਸਤੋ, ਉਹਨਾਂ ਨੇ ਪਿੱਛੇ ਜਿਹੇ ਇੱਕ ਵਧੀਆ ਸਟੰਟ ਵੀ ਚਲਾਇਆ, ਵਿਜੀਲੈਂਸ ਕੋਲੋਂ ਆਪਣੀ, ਜੀ ਹਾਂ, ਆਪਣੀ ਅਰੈਸਟ ਦੀ ਕੋਸ਼ਿਸ਼। ਬਹੁਤ ਸਾਰੇ ਲੋਕਾਂ ਦਾ ਮੰਨਣਾ ਸੀ ਕਿ ਜੇ ਭਾਰਤ ਭੂਸ਼ਣ ਆਸ਼ੂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਅਰੈਸਟ ਕਰ ਲੈਂਦੀ ਹੈ ਤਾਂ ਇਸ ਵਾਰ ਇਸ ਚੋਣ ਵਿੱਚ ਉਹਨਾਂ ਦੀ ਜਿੱਤ ਪੱਕੀ। ਲੁਧਿਆਣਾ ਵੈਸਟ ਤੇ ਭਾਰਤ ਭੂਸ਼ਣ ਆਸ਼ੂ ਦੀ ਜਿੱਤ ਪੱਕੀ ਜੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਪਰ ਇਹ ਦੋਸਤੋ, ਇਹ ਕਾਰਡ ਬਹੁਤਾ ਕਾਮਯਾਬ ਨਾ ਹੋਇਆ। ਇੱਕ ਦੋ ਦਿਨਾਂ ਵਿੱਚ ਹੀ ਇਹ ਸਪਸ਼ਟ ਹੋ ਗਿਆ ਕਿ ਇਹ ਕਾਰਡ, ਜੀ ਹਾਂ, ਇੱਕ ਚੁਣਾਵੀ ਸਟੰਟ ਸੀ। ਚੋਣ ਜਿੱਤਣ ਲਈ, ਸਿੰਪਥੀ ਵੋਟ ਪ੍ਰਾਪਤ ਕਰਨ ਲਈ ਇੱਕ ਖੇਡਿਆ ਗਿਆ ਘਟੀਆ ਕਾਰਡ, ਇੱਕ ਘਟੀਆ ਰਾਜਨੀਤਿਕ ਚਾਲ। ਦੋਸਤੋ, ਇਸ ਚਾਲ ਕਰਕੇ ਭਾਰਤ ਭੂਸ਼ਣ ਆਸ਼ੂ ਥੋੜ੍ਹੇ ਬੈਕਫੁੱਟ ਤੇ ਆ ਗਏ ਹਨ, ਨਹੀਂ ਤਾਂ ਉਹ ਬਾਕੀ ਉਮੀਦਵਾਰਾਂ ਤੋਂ ਕਾਫੀ ਅੱਗੇ ਚੱਲ ਰਹੇ ਸਨ। ਉਹਨਾਂ ਦੀ ਇਸ ਚਾਲ ਨੂੰ ਉਹਨਾਂ ਦੇ ਇਸ ਹਲਕੇ ਦੇ ਵੋਟਰਾਂ ਨੇ ਵੀ ਸਮਝ ਲਿਆ ਹੋਵੇਗਾ। ਸਾਰਾ ਨਜ਼ਲਾ ਉਹ ਆਮ ਆਦਮੀ ਪਾਰਟੀ ਗਵਰਨਮੈਂਟ ਦੇ ਉੱਪਰ ਨਹੀਂ ਸੁੱਟ ਸਕਦੇ। ਹੁਣ ਉਹਨਾਂ ਦੇ ਹਲਕੇ ਦੇ ਉਹ ਵੋਟਰ ਜੋ ਕਿਸੇ ਸਿਆਸੀ ਦਲ ਦੇ ਪੱਕੇ ਵੋਟਰ ਜਾਂ ਸਮਰਥਕ ਨਹੀਂ ਹਨ, ਉਹ ਕਾਂਗਰਸ ਪਾਰਟੀ ਦੇ ਭਾਰਤ ਭੂਸ਼ਣ ਆਸ਼ੂ ਨੂੰ ਵੋਟ ਪਾਉਣ ਤੋਂ ਗੁਰੇਜ਼ ਕਰਨਗੇ। ਦੋਸਤੋ, VOTING ਵੀ ਇੱਕ ਪੈਟਰਨ ਨਾਲ ਹੁੰਦੀ ਹੈ। ਹਰ ਸੀਟ 'ਤੇ ਦੋਸਤੋ ਦਸ ਪੰਦਰਾਂ ਪਰਸੈਂਟ ਉਹ ਵੋਟਰ ਹੁੰਦੇ ਹਨ ਜੋ ਗਰੀਬੀ ਰੇਖਾ ਤੋਂ ਹੇਠਾਂ ਹੀ ਹੁੰਦੇ ਹਨ ਜਾਂ ਉਸ ਦੇ ਨਜ਼ਦੀਕ ਹੁੰਦੇ ਹਨ। ਇਹ ਜਾਂ ਤਾਂ ਪੈਸੇ ਲੈ ਕੇ ਵੋਟ ਕਰਦੇ ਹਨ ਜਾਂ ਇਹ ਵੇਖ ਕੇ ਕਿ ਕੋਈ ਉਹਨਾਂ ਨੂੰ ਕਿੰਨਾ ਵੱਧ ਤੋਂ ਵੱਧ ਮੁਫਤ ਦੇ ਰਿਹਾ ਹੈ। ਕਿਸੇ ਕਿਸੇ ਸੀਟ 'ਤੇ ਦੋਸਤੋ ਇਹਨਾਂ ਦੀ ਗਿਣਤੀ ਵੀਹ ਪਰਸੈਂਟ ਤੱਕ ਵੀ ਹੁੰਦੀ ਹੈ। ਇਸ ਤੋਂ ਇਲਾਵਾ ਦੋਸਤੋ ਦਸ ਪਰਸੈਂਟ ਉਹ ਵੋਟਰ ਹੁੰਦੇ ਹਨ ਜੋ ਮਾਲਦਾਰ ਜਾਂ ਕਹੀਏ ਅਮੀਰ ਹੁੰਦੇ ਹਨ। ਇਹਨਾਂ ਵਿੱਚ ਕੁਝ ਲੋਕ ਉਹ ਵੀ ਹੁੰਦੇ ਹਨ ਜੋ VOTING ਕਰਦੇ ਹੀ ਨਹੀਂ ਹਨ, ਇਸ ਸਿਸਟਮ ਦੇ ਪ੍ਰਤੀ ਨਕਾਰਾਤਮਕ ਰਵੱਈਆ ਰੱਖਣ ਕਰਕੇ। ਇੰਜ ਦੋਸਤੋ ਲਗਭਗ ਤੀਹ ਪਰਸੈਂਟ ਵੋਟਰਾਂ ਤੋਂ ਇਲਾਵਾ ਹਰ ਸੀਟ 'ਤੇ, ਇਹਨਾਂ ਤੀਹ ਪਰਸੈਂਟ ਵੋਟਾਂ ਤੋਂ ਇਲਾਵਾ ਦੋਸਤੋ ਹਰ ਸੀਟ 'ਤੇ ਹਰ ਪਾਰਟੀ ਦਾ ਆਪਣਾ ਵੋਟਰ ਹੁੰਦਾ ਹੈ। ਪੱਕਾ ਵੋਟਰ, ਪੱਕਾ ਸਮਰਥਕ, ਉਹ ਵੀ ਵੀਹ ਤੋਂ ਚਾਲੀ ਪਰਸੈਂਟ ਦੇ ਕਰੀਬ ਹੁੰਦਾ ਹੈ। ਦੋਸਤੋ, ਇਹਨਾਂ ਪੱਕੇ ਵੋਟਰਾਂ ਦੇ ਸਿਰ ਤੇ ਉੱਪਰ ਹੀ ਪਾਰਟੀ ਆਪਣੀ ਜਿੱਤ ਦਾ ਦਾਅਵਾ ਕਰਦੀ ਹੈ। ਪਰ ਦੋਸਤੋ, ਇਸ ਤੋਂ ਇਲਾਵਾ ਬਾਕੀ ਬਚਦਾ ਤੀਹ ਚਾਲੀ ਪਰਸੈਂਟ ਵੋਟਰ ਉਹ ਹੁੰਦਾ ਹੈ ਜੋ ਕਿਸੇ ਪਾਰਟੀ ਦਾ ਪੱਕਾ ਸਪੋਰਟਰ ਨਹੀਂ ਹੁੰਦਾ। ਜਿਹੜਾ ਵੀ ਉਮੀਦਵਾਰ ਜਾਂ ਪਾਰਟੀ ਉਹਨਾਂ ਦੇ ਦਰ ਦੇ ਉੱਪਰ ਵੋਟਾਂ ਮੰਗਣ ਆਉਂਦੀ ਹੈ, ਇਹ ਹੱਥ ਜੋੜ ਕੇ ਮੁਸਕਰਾ ਕੇ ਹਾਂਜੀ ਹਾਂਜੀ ਤੁਹਾਨੂੰ ਹੀ ਵੋਟ ਪਾਵਾਂਗੇ ਇਹ ਕਹਿੰਦੇ ਹਨ। ਇਹ ਤੀਹ ਚਾਲੀ ਪਰਸੈਂਟ ਵੋਟਰ ਹੀ ਦੋਸਤੋ ਨਿਰਣਾਇਕ ਹੁੰਦਾ ਹੈ ਚੋਣਾਂ ਵਿੱਚ। ਜਿੱਧਰ ਨੂੰ ਜਿਸ ਪਾਰਟੀ ਨੇ ਇਸ ਨੂੰ ਆਪਣੇ ਵੱਲ ਕਰ ਲਿਆ, ਉਸ ਦੀ ਜਿੱਤ ਪੱਕੀ ਹੋ ਜਾਂਦੀ ਹੈ। ਜਿਵੇਂ ਪਿਛਲੀ ਵਾਰ ਆਮ ਆਦਮੀ ਪਾਰਟੀ ਨੇ ਕੀਤਾ ਸੀ ਦੋਸਤੋ, ਉਹਨਾਂ ਨੇ ਇਹਨਾਂ ਵਿੱਚ ਇਹ ਸੰਦੇਸ਼ਾ ਦੇ ਦਿੱਤਾ ਸੀ ਕਿ ਸਾਰੇ ਚੋਰ ਹਨ, ਅਕਾਲੀ ਵੀ ਚੋਰ, ਕਾਂਗਰਸੀ ਵੀ ਚੋਰ, ਸਾਨੂੰ ਇੱਕ ਮੌਕਾ ਦਿਓ, ਅਤੇ ਉਹਨਾਂ ਨੂੰ ਮੌਕਾ ਦੇ ਦਿੱਤਾ ਗਿਆ। ਇੰਜ ਇਹ ਤੀਹ ਚਾਲੀ percent neutral voter Aam Aadmi party ਵੱਲ ਪਿਛਲੀਆਂ ਚੋਣਾਂ ਵਿੱਚ ਝੁਕ ਗਿਆ ਸੀ ਅਤੇ ਉਹਨਾਂ ਦੀ ਜਿੱਤ ਦਾ ਵੱਡਾ ਕਾਰਨ ਬਣਿਆ। ਪਰ ਦੋਸਤੋ, ਇਸ ਵਾਰ ਕਿਸੇ ਵੀ ਪਾਰਟੀ ਨੇ ਇਸ ਤੱਕ ਅਪਰੋਚ ਨਹੀਂ ਕੀਤੀ ਹੈ। ਇਸ ਨਿਊਟਰਲ ਵੋਟਰ ਤੱਕ ਕੋਈ ਮੁੱਦਾ ਹੀ ਨਹੀਂ ਹੈ ਜਿਸ ਨੂੰ ਲੈ ਕੇ ਇਹ ਨਿਊਟਰਲ ਵੋਟਰ ਤੱਕ ਪਹੁੰਚ ਕਰ ਸਕਣ।
ਇਸ ਵਾਰ ਇਹ VOTING percentage ਵਿੱਚ ਕਮੀ ਦਾ ਕਾਰਨ ਵੀ ਬਣੇਗਾ, ਕਿਉਂਕਿ ਇਹ ਤੀਹ ਚਾਲੀ ਪਰਸੈਂਟ ਜੋ ਨਿਊਟਰਲ ਵੋਟਰ ਹੈ, ਇਹ ਥੋੜ੍ਹਾ ਇਹਨਾਂ ਚੋਣਾਂ ਵਿੱਚ ਉਦਾਸ ਹੀ ਨਜ਼ਰ ਆ ਰਿਹਾ ਹੈ। ਸਿਰਫ ਪੱਕੇ ਵੋਟਰ ਰਾਜਨੀਤਿਕ ਪਾਰਟੀਆਂ ਦੇ ਉਹ ਹੀ ਪੂਰੇ ਉਤਸ਼ਾਹ ਨਾਲ ਇਸ ਵਾਰ VOTING ਵਿੱਚ ਵਿਚਰ ਰਹੇ ਹਨ ਅਤੇ ਵੋਟਾਂ ਵੇਲੇ ਵੋਟ ਵੀ ਕਰਨਗੇ। ਇੰਜ ਦੋਸਤੋ, ਲੁਧਿਆਣਾ ਵੈਸਟ ਸੀਟ 'ਤੇ ਜੇ ਆਮ ਆਦਮੀ ਪਾਰਟੀ ਬਾਰੇ ਗੱਲ ਕੀਤੀ ਜਾਵੇ ਤਾਂ ਮਾਮਲਾ ਇਸ ਵਾਰ ਗੜਬੜ ਹੈ। ਪਿਛਲੀਆਂ ਚੋਣਾਂ ਵਿੱਚ ਜਿਹੜਾ ਵੋਟਰ, ਜੀ ਹਾਂ ਨਿਊਟਰਲ ਵੋਟਰ, ਇਹਨਾਂ ਦੀ ਜਿੱਤ ਦਾ ਕਾਰਨ ਬਣਿਆ ਸੀ, ਉਹ ਇਸ ਵਾਰ ਸਾਇਲੈਂਟ ਹੈ। ਉਹਨਾਂ ਦੀ ਚੁੱਪ ਆਮ ਆਦਮੀ ਪਾਰਟੀ ਨੂੰ ਚੋਣਾਂ ਵਿੱਚ ਭਾਰੀ ਪਵੇਗੀ। ਦੋਸਤੋ, ਲੋਕਾਂ ਦੇ ਜੁੜਦੇ ਹੱਥ, ਮੁਸਕਰਾਉਂਦੇ ਚਿਹਰੇ, ਤੁਹਾਨੂੰ ਹੀ ਵੋਟ ਦੇਵਾਂਗੇ, ਇਹ ਇਸ ਦੀ ਗਰੰਟੀ ਨਹੀਂ ਹੁੰਦੀ। ਆਮ ਆਦਮੀ ਪਾਰਟੀ ਪੰਜਾਬ ਵਿੱਚ ਨਜ਼ਰ ਆ ਰਿਹਾ ਹੈ ਕਿ ਲੋਕਾਂ ਦੇ ਮਨਾਂ ਤੋਂ ਉਤਰ ਚੁੱਕੀ ਹੈ। ਹੁਣ ਤਾਂ ਇਹ ਆਮ ਆਦਮੀ ਪਾਰਟੀ ਵਾਲੇ ਅਕਾਲੀ ਚੋਰ ਹਨ, ਕਾਂਗਰਸੀ ਚੋਰ ਹਨ, ਉਹਨਾਂ ਨੂੰ ਭ੍ਰਸ਼ਟ ਵੀ ਨਹੀਂ ਕਹਿ ਸਕਦੇ। ਜੇ ਉਹ ਇੰਜ ਕਰਨਗੇ ਤਾਂ ਫਿਰ ਸਾਰੀਆਂ ਉਂਗਲੀਆਂ, ਜੀ ਹਾਂ ਇੱਕ ਉਂਗਲੀ ਉਹਨਾਂ ਵੱਲ ਕਰਨਗੇ ਤਾਂ ਬਾਕੀ ਚਾਰ ਉਂਗਲੀਆਂ ਇਹਨਾਂ ਵੱਲ ਆਉਣਗੀਆਂ। ਕੇਜਰੀਵਾਲ, ਸਿਸੋਦੀਆ ਫਿਰ ਇਹ ਕੀ ਜਵਾਬ ਦੇਣਗੇ? ਬਸ ਅਦਾਲਤਾਂ ਅੰਨ੍ਹੀਆਂ ਨੇ ਇਹੀ ਕਹਿ ਸਕੋਗੇ, ਪਰ ਲੋਕਾਂ ਨੂੰ ਉਹਨਾਂ ਦੀ ਇਹ ਕਹੀ ਹੋਈ ਗੱਲ ਹਜ਼ਮ ਨਹੀਂ ਹੋਣੀ। ਇੰਜ ਦੋਸਤੋ, ਲੁਧਿਆਣਾ ਵੈਸਟ ਸੀਟ ਦੇ ਉੱਪਰ ਹਾਲੇ ਵੀ ਆਮ ਆਦਮੀ ਪਾਰਟੀ ਦੀ ਦਾਅਵੇਦਾਰੀ ਕਾਂਗਰਸ ਦੇ ਮੁਕਾਬਲੇ ਕਾਫੀ ਕਮਜ਼ੋਰ ਲੱਗ ਰਹੀ ਹੈ। ਬਾਕੀ ਜੇ ਆਮ ਆਦਮੀ ਪਾਰਟੀ ਦੇ ਮੰਤਰੀ ਜਾਂ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਉਹ ਗਰਾਊਂਡ ਲੈਵਲ 'ਤੇ ਉਤਰ ਕੇ ਪ੍ਰਚਾਰ ਵਿੱਚ ਜੁਟ ਜਾਂਦੇ ਹਨ ਤਾਂ ਮੁਕਾਬਲਾ ਸਖਤ ਹੋ ਸਕਦਾ ਹੈ। ਪਰ ਜਿੰਨੀ ਗਰਮੀ ਪੈ ਰਹੀ ਹੈ ਦੋਸਤੋ, ਆਮ ਆਦਮੀ ਪਾਰਟੀ ਦੇ ਲੀਡਰ ਵਰਕਰ ਲੱਗਦਾ ਨਹੀਂ ਕਿ ਉਹ ਇੰਨੀ ਗਰਮੀ ਵਿੱਚ ਸੜਕਾਂ 'ਤੇ ਉਤਰ ਕੇ ਪਾਰਟੀ ਲਈ ਚੋਣ ਪ੍ਰਚਾਰ ਕਰਨਗੇ। ਬਸ ਕੁਝ ਇਕੱਠ ਕਰਨਗੇ, ਫੋਟੋਆਂ ਖਿਚਾਉਣਗੇ ਅਤੇ ਮੀਡੀਆ ਵਿੱਚ ਬਿਆਨਬਾਜ਼ੀ, ਇਹੋ ਕੁਝ ਇਹਨਾਂ ਚੋਣਾਂ ਵਿੱਚ ਹਾਲੇ ਤੱਕ ਚੱਲ ਰਿਹਾ ਹੈ। ਇੰਜ ਦੋਸਤੋ, ਇਹਨਾਂ ਚੋਣਾਂ ਵਿੱਚ ਹਾਲੇ ਤੱਕ ਲੱਗ ਰਿਹਾ ਹੈ ਕਿ ਕਾਂਗਰਸ ਪਾਰਟੀ ਦੇ ਭਾਰਤ ਭੂਸ਼ਣ ਆਸ਼ੂ ਉਹ ਸੱਠ ਪਰਸੈਂਟ ਅੰਕਾਂ ਨਾਲ ਸਭ ਤੋਂ ਅੱਗੇ ਹਨ। ਇਹਨਾਂ ਤੋਂ ਪਿੱਛੇ ਹਨ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ, ਉਹ ਲਗਭਗ ਪੰਜਾਹ ਪਰਸੈਂਟ ਜਾਂ ਵੱਧ ਤੋਂ ਵੱਧ ਪਚਵੰਜਾ ਪਰਸੈਂਟ ਲੈ ਕੇ ਤਕਰੀਬਨ ਦੂਜੇ ਨੰਬਰ 'ਤੇ ਹਨ। ਇਹਨਾਂ ਤੋਂ ਪਿੱਛੇ ਵੀ ਦੋਸਤੋ ਦੋ ਉਮੀਦਵਾਰ ਹਨ, ਅਕਾਲੀ ਦਲ ਦੇ ਅਤੇ ਭਾਜਪਾ ਦੇ। ਅਕਾਲੀ ਦਲ ਬਾਦਲ ਇਹਨਾਂ ਚੋਣਾਂ ਵਿੱਚ ਆਪਣੀ ਉਪਸਥਿਤੀ ਦਰਜ ਕਰਾਉਣ ਦੇ ਚੱਕਰ ਵਿੱਚ ਹੈ ਦੋਸਤੋ। ਚੋਣ ਪ੍ਰਚਾਰ ਵਿੱਚ ਵੀ ਉਹ ਉਤਰ ਚੁੱਕਾ ਹੈ, ਉਹਨਾਂ ਦਾ ਚੋਣ ਪ੍ਰਚਾਰ ਵੀ ਚੱਲ ਰਿਹਾ ਹੈ, ਪਰ ਚੋਣ ਪ੍ਰਚਾਰ ਇੰਜ ਹੈ ਜਿਵੇਂ ਕੋਈ ਹਾਰੀ ਹੋਈ ਬਾਜੀ ਖੇਡ ਰਿਹਾ ਹੋਵੇ। ਸਭ ਤੋਂ ਮਾੜੀ ਗੱਲ ਇਹ ਹੈ ਦੋਸਤੋ ਕਿ ਹਾਰ ਉਹਨਾਂ ਦੇ ਚਿਹਰਿਆਂ ਤੋਂ ਨਜ਼ਰ ਆ ਰਹੀ ਹੈ। ਬਾਕੀ ਦੋਸਤੋ, ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਆਪਣੇ ਪਰਿਵਾਰ ਸਹਿਤ ਚੋਣ ਮੈਦਾਨ ਵਿੱਚ ਉਤਰ ਚੁੱਕਾ ਹੈ, ਪਰ ਦੁੱਖ ਦੀ ਗੱਲ ਇਹ ਹੈ ਦੋਸਤੋ ਕਿ ਨਲਾਇਕ ਲੀਡਰਸ਼ਿਪ ਕਰਕੇ ਉਸ ਕੋਲ ਪ੍ਰਾਪਤ ਕਰਨ ਲਈ ਕੁਝ ਵੀ ਨਹੀਂ ਹੈ। ਉਹ ਪੁਰਾਣੀਆਂ ਅਕਾਲੀ ਦਲ ਦੀਆਂ ਗਲਤੀਆਂ, ਸਿਆਸੀ ਗਲਤੀਆਂ ਦਾ ਬੋਝ ਲੈ ਕੇ ਹੀ ਇਸ ਚੋਣ ਪ੍ਰਚਾਰ ਵਿੱਚ ਉਤਰਿਆ ਹੋਇਆ ਹੈ। ਇਹੋ ਹਾਲ ਦੋਸਤੋ ਬੀਜੇਪੀ ਕੈਂਡੀਡੇਟ ਦਾ ਵੀ ਹੈ, ਪਰ ਉਸ ਦੀ ਸਥਿਤੀ ਅਕਾਲੀ ਦਲ ਦੇ ਉਮੀਦਵਾਰ ਤੋਂ ਥੋੜ੍ਹਾ ਹਟ ਕੇ ਹੈ। ਬੀਜੇਪੀ ਕੋਲ ਸ਼ਹਿਰ ਵਿੱਚ ਆਪਣਾ ਇੱਕ ਪੱਕਾ ਵੋਟ ਬੈਂਕ ਹੈ, ਉਹਨਾਂ ਦੇ ਕੁਝ ਪੱਕੇ ਸਮਰਥਕ ਹਨ, ਪਰ ਉਹਨਾਂ ਦੀ ਗਿਣਤੀ ਅਠਾਰਾਂ ਤੋਂ ਵੀਹ ਪਰਸੈਂਟ ਤੋਂ ਵੱਧ ਨਹੀਂ ਹੈ ਦੋਸਤੋ। ਦੋਸਤੋ, ਚੋਣਾਂ ਵਿੱਚ ਘੱਟੋ ਘੱਟ ਤੀਹ ਪਰਸੈਂਟ ਵੋਟਾਂ ਚਾਹੀਦੀਆਂ ਹਨ, ਉਸ ਤੋਂ ਬਾਅਦ ਹੀ ਜਿੱਤ ਦੀ ਦਾਅਵੇਦਾਰੀ ਕੀਤੀ ਜਾ ਸਕਦੀ ਹੈ। ਬੀਜੇਪੀ ਦੇ ਸੰਗਠਨ ਦੇ ਲੀਡਰ ਦੀ ਕਮਜ਼ੋਰੀ ਇਹ ਹੈ ਦੋਸਤੋ ਕਿ ਉਹ ਪੰਜਾਬ ਵਿੱਚ ਬਹੁਤੇ ਸਰਗਰਮ ਨਜ਼ਰ ਹੀ ਨਹੀਂ ਆਉਂਦੇ ਅਤੇ ਨਾ ਹੀ ਚੋਣਾਂ ਵਿੱਚ ਬਹੁਤਾ ਉਤਸ਼ਾਹ ਉਹਨਾਂ ਵਿੱਚ ਦਿਖਦਾ ਹੈ। ਦੂਜਾ ਦੂਜਾ ਇਹਨਾਂ ਦੀ ਸਭ ਤੋਂ ਵੱਡੀ ਕਮੀ, ਇਹ ਅੰਕੜਿਆਂ ਨਾਲ ਖੇਡਦੇ ਹਨ।
ਇੰਨੇ ਪਰਸੈਂਟ ਸਾਡੇ ਵੋਟਰ ਹਨ ਇਸ ਹਲਕੇ ਵਿੱਚ, ਇੰਨੇ ਪਰਸੈਂਟ ਆਪਣੇ ਯਾਰਾਂ ਦੋਸਤਾਂ ਦੇ ਉਹ ਸਾਨੂੰ ਵੋਟ ਪਵਾ ਦੇਣਗੇ, ਇੰਨੇ ਪਰਸੈਂਟ ਲੋਕ ਨਰਿੰਦਰ ਮੋਦੀ ਦੇ ਪ੍ਰਸ਼ੰਸਕ ਹੋਣ ਕਰਕੇ ਬੀਜੇਪੀ ਨੂੰ ਵੋਟ ਕਰ ਦੇਣਗੇ। ਇੰਜ ਉਹ ਇਹਨਾਂ ਅੰਕੜਿਆਂ ਦੀ ਜਾਦੂਗਰੀ ਕਰਕੇ, ਹਿਸਾਬ ਕਿਤਾਬ ਕਰਕੇ ਬੀਜੇਪੀ ਪੰਜਾਬ ਵਿੱਚ ਤਕਰੀਬਨ ਹਰ ਵਾਰੀ ਫਸੱਡੀ ਹੀ ਰਹਿ ਜਾਂਦੀ ਹੈ। ਇਹ ਅੰਕੜੇਬਾਜ਼ੀ ਹੀ ਬੀਜੇਪੀ ਦੀ ਜਿੱਤ ਦੀ ਰਾਹ ਵਿੱਚ ਇੱਕ ਬਹੁਤ ਵੱਡਾ ਰੋੜਾ ਹੈ। ਦੋਸਤੋ, ਜੋ ਨਿਊਟਰਲ ਵੋਟਰ ਹੁੰਦਾ ਹੈ ਤੀਹ ਚਾਲੀ ਪਰਸੈਂਟ ਦੇ ਕਰੀਬ, ਉਸ ਨੂੰ ਆਪਣੇ ਵੱਲ ਕਰਨ ਦੀ ਕੋਸ਼ਿਸ਼ ਬੀਜੇਪੀ ਕਰਦੀ ਹੀ ਨਹੀਂ ਸ਼ਿੱਦਤ ਨਾਲ, ਫਿਰ ਜਿੱਤੇਗੀ ਕਿਵੇਂ ਉਹ? ਬਸ ਆਪਣੀ ਉਪਸਥਿਤੀ ਹੀ ਦਰਜ ਕਰਵਾਉਂਦੀ ਹੈ ਚੋਣਾਂ ਵਿੱਚ ਬੀਜੇਪੀ ਹਾਲੇ ਤੱਕ ਪੰਜਾਬ ਦੀਆਂ ਹੋਈਆਂ ਚੋਣਾਂ ਵਿੱਚ। ਪੰਜਾਬ ਵਿੱਚ ਆਪਣੀ ਪੂਰੀ ਤਾਕਤ ਨਾਲ ਹਾਲੇ ਤੱਕ ਬੀਜੇਪੀ ਕਦੀ ਵੀ ਕੋਈ ਵੀ ਸੀਟ ਦੇ ਉੱਪਰ ਚੋਣ ਨਹੀਂ ਲੜੀ ਹੈ। ਜਿਸ ਦਿਨ ਜਿਸ ਚੋਣ ਵਿੱਚ ਬੀਜੇਪੀ ਪੂਰੀ ਤਾਕਤ ਨਾਲ ਮੈਦਾਨ ਵਿੱਚ ਉਤਰੇਗੀ, ਉਸ ਦਿਨ ਇਹ ਅੰਦਾਜ਼ਾ ਲੱਗੇਗਾ ਕਿ ਬੀਜੇਪੀ ਪੰਜਾਬ ਵਿੱਚ ਕਿੰਨੇ ਕੁ ਪਾਣੀ ਵਿੱਚ ਹੈ। ਬੇਸ਼ੱਕ ਦੋਸਤੋ, ਲੋਕ ਅਕਾਲੀ ਹੋਣ ਜਾਂ ਕਾਂਗਰਸੀ ਹੋਣ ਜਾਂ ਹੁਣ ਆਮ ਆਦਮੀ ਪਾਰਟੀ, ਉਸ ਤੋਂ ਅੱਕ ਚੁੱਕੇ ਹਨ, ਪਰ ਬੀਜੇਪੀ ਵੋਟਰ ਆਪਣੇ ਆਪ ਕਿਸੇ ਵੱਲ ਨਹੀਂ ਝੁਕਦਾ, ਉਸ ਨੂੰ ਆਪਣੇ ਵੱਲ ਖੁਦ ਲੈ ਕੇ ਆਉਣਾ ਪੈਂਦਾ ਹੈ, ਕਿਉਂਕਿ ਚੋਣਾਂ ਵੇਲੇ ਵੋਟਰ ਕੁਝ ਦਿਨ ਤਾਂ ਬਾਦਸ਼ਾਹ ਹੁੰਦਾ ਹੀ ਹੈ। ਇੰਜ ਅੰਤ ਵਿੱਚ ਦੋਸਤੋ ਇਹ ਕਿਹਾ ਜਾ ਸਕਦਾ ਹੈ ਕਿ ਲੁਧਿਆਣਾ ਵੈਸਟ ਦੀ ਸੀਟ ਉੱਪਰ ਸਭ ਤੋਂ ਮੂਹਰੇ, ਜੀ ਹਾਂ, ਸਭ ਤੋਂ ਮੂਹਰੇ ਹਨ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ, ਕਾਂਗਰਸ ਪਾਰਟੀ ਲੀਡ ਵਿੱਚ ਹੈ। ਦੂਜੇ ਨੰਬਰ ਤੇ ਹਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ। ਇਸ ਤੋਂ ਇਲਾਵਾ ਦੋਸਤੋ, ਬੀਜੇਪੀ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ, ਇਹ ਬਸ ਖਾਨਾ ਪੂਰਤੀ ਹੀ ਕਰ ਰਹੇ ਹਨ ਇਸ ਸੀਟ ਉੱਪਰ। They are fighting just for ਕਿ ਸਾਡੀ ਜ਼ਮਾਨਤ ਜ਼ਬਤ ਨਾ ਹੋਵੇ। ਤੁਹਾਡਾ ਕੀ ਮੰਨਣਾ ਹੈ ਦੋਸਤੋ, ਤੁਸੀਂ ਕਮੈਂਟ ਕਰ ਸਕਦੇ ਹੋ। ਦੋਸਤੋ, ਜੂਨ ਚੁਰਾਸੀ ਵਾਲੀ ਕਾਂਗਰਸ ਦਾ ਜੂਨ ਮਹੀਨੇ ਦੋ ਹਜ਼ਾਰ ਪੱਚੀ ਵਿੱਚ ਲੁਧਿਆਣਾ ਵੈਸਟ ਤੋਂ ਜਿੱਤ ਪ੍ਰਾਪਤ ਕਰਨਾ ਕਿਸ ਲਈ ਨਮੋਸ਼ੀ ਵਾਲਾ ਹੋਵੇਗਾ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।